Ankur Narula ਨੇ ਸਾਫ਼ ਕਿਹਾ ਇੱਥੇ ਤੁਹਾਡੇ ਹੱਕ ਦੇ ਵਿੱਚ ਵੋਟ ਪਾਉਣ ਲਈ।
ਇੱਥੇ ਲਾਈਵ ਬਿਲਕੁਲ ਕਿਹਾ।
ਜਿਸ ਤਰ੍ਹਾਂ ਗੁਰਦੀਪ ਰੰਧਾਵੇ ਨੇ ਕਿਹਾ ਕਿ ਮੈਨੂੰ ਅੰਕੁਰ ਨਰੂਲਾ ਜੀ ਨੇ ਜਿਤਾਇਆ, ਤੇ ਅੰਕੁਰ ਨਰੂਲਾ ਜੀ ਤੁਹਾਨੂੰ ਸਪੋਰਟ ਕਰਨਗੇ ਜਦੋਂ ਇਹ ਕੱਢਦੇ?
ਵੇਖੋ, ਮੈਂ ਕਿਹਾ ਵੀ ਸਾਰੇ ਇੱਕ ਮੰਚ ਤੇ ਨੇ, ਸਾਰੇ ਇੱਕ ਮਨ ਨੇ। ਆਉਣ ਵਾਲਾ ਸਮਾਂ ਦੱਸੇਗਾ, ਚੀਜ਼ਾਂ ਆਪੇ ਸਾਫ਼ ਹੋ ਜਾਣਗੀਆਂ।
ਦੋ ਹਜ਼ਾਰ ਸਤਾਈ 'ਚ ਇਹਦਾ ਮਤਲਬ ਕਿ ਤੁਸੀਂ ਲੜ ਰਹੇ ਆ ਇਲੈਕਸ਼ਨ?
ਹਾਲੇ ਮੈਂ ਕੁਝ ਤੁਹਾਨੂੰ ਕਲੀਅਰ ਨਹੀਂ ਕਰ ਰਿਹਾ, ਡਿਸਕਲੋਜ਼ ਨਹੀਂ ਕਰ ਰਿਹਾ।
ਜੀ ਏਕਤਾ, ਇਹਦਾ ਮਤਲਬ ਮੀਟਿੰਗਾਂ ਅੰਦਰ ਖਾਤੇ ਮੀਟਿੰਗਾਂ ਹੋ ਚੁੱਕੀਆਂ, ਤੁਹਾਨੂੰ ਸਪੋਰਟ ਅੰਦਰ ਖਾਤੇ ਹੋਊਗੀ ਸਤਾਈ 'ਚ।
ਇਹ ਅਲੱਗ ਮੈਟਰ ਹੈ, ਇਹ ਇੱਕ ਅਲੱਗ ਮੈਟਰ ਹੈ। ਵੇਖੋ ਜੀ, ਸਾਰੇ ਬੰਦੇ ਤਿਆਰ ਬੈਠੇ ਨੇ। ਜਦੋਂ ਕੋਈ ਪੂਰੇ ਤੀਬਰ ਇੱਛਾ ਰੱਖਦਾ ਹੈ ਜਾਂ ਇਹਨਾਂ ਨੂੰ ਦਿਖ ਜਾਂਦਾ ਕਿ ਆਹ ਬੰਦਾ ਕੁਝ ਕਰ ਸਕਦਾ, ਉਹਦੇ ਉਹਨੂੰ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਬਣਾ ਦਿੰਦੇ ਆ ਤੇ ਉਹਦੇ ਫੁੱਲ ਸਟਾਪ ਲਾ ਦਿੰਦੇ ਆ, ਉਹਦੇ ਉਹਦਾ ਕੈਰੀਅਰ ਖਤਮ ਕਰ ਦਿੰਦੇ ਆ, ਜਿਹੜੀ ਕਿ ਬਿਲਕੁਲ ਰੋਂਗ ਗੱਲ ਹੈ, ਗਲਤ ਗੱਲ ਹੈ।
ਹੂੰ
ਅੱਜ ਮੈਂ ਕਹਾਂਗਾ ਵੀ ਹੱਥ ਜੋੜੇ ਤੁਹਾਡੇ, ਸਾਨੂੰ ਇਹ ਚੇਅਰਮੈਨ ਨਹੀਂ ਚਾਹੀਦੀ, ਸਾਨੂੰ ਰਾਜ ਸਭਾ ਚਾਹੀਦੀ।
ਹੂੰ
ਸਾਨੂੰ ਨਹੀਂ ਚਾਹੀਦੀ ਚੇਅਰਮੈਨੀ, ਸਾਨੂੰ ਰਾਜ ਸਭਾ 'ਚ ਭੇਜੋ। ਕੋਈ ਮਸੀਹ ਭਾਈਚਾਰੇ ਦਾ ਬੰਦਾ ਜਿਹੜਾ ਰਾਜ ਸਭਾ 'ਚ ਭੇਜੋ ਤਾਂ ਕਿ ਅਸੀਂ ਆਪਣਾ ਪੱਖ ਰੱਖ ਸਕੀਏ, ਕਾਨੂੰਨ ਸਾਡੇ ਤੋਂ ਥੋਪੇ ਨਾ ਜਾਣ,
ਹੂੰ
ਅਸੀਂ ਆਪਣੀ ਕੋਈ ਸੁਝਾਅ ਦੇ ਸਕੀਏ, ਆਪਣੀ ਕੌਮ ਦੀ ਗੱਲ ਕਰ ਸਕੀਏ। ਰਾਜ ਸਭਾ ਕਿਉਂ ਨਹੀਂ?
ਹੂੰ
ਰਾਜ ਸਭਾ ਕਿਉਂ ਨਹੀਂ? ਜੇ ਐਮਪੀ ਇਲੈਕਸ਼ਨ ਹਰਿਆ ਬੰਦਾ Ravneet Bittu minister of state M O S ਲੱਗ ਸਕਦਾ, ਜੇ ਬਿਨਾਂ ਇਲੈਕਸ਼ਨ ਲੜੇ ਬੰਦਾ ਪ੍ਰਧਾਨ ਮੰਤਰੀ ਬਣ ਸਕਦਾ, ਤੇ ਇੱਕ ਮਸੀਹ ਰਾਜ ਸਭਾ 'ਚ ਕਿਉਂ ਨਹੀਂ ਜਾ ਸਕਦਾ?
ਹੂੰ
ਮਿਨੋਰਟੀ ਕਮਿਸ਼ਨ ਦੀ ਚੇਅਰਮੈਨ ਇੱਕ ਉਹ ਨਿੱਪਲਿਆ ਸ਼ਹਿਦ ਵਾਲਾ, ਨਾ ਜਿਹੜਾ ਸੁੱਕਦਾ ਨਾ ਮੁੱਕਦਾ, ਉਹਦੇ ਵਿੱਚ ਕੁਝ ਵੀ ਨਹੀਂ ਹੈ। ਮਨਵਰ ਜੀ ਰਾਜ ਸਭਾ 'ਚ ਜਾਣ ਦੇ ਯੋਗੇ ਸਨ, ਇਮਾਨੂਅਲ ਨਾਹਰ ਸਾਹਿਬ ਰਾਜ ਸਭਾ 'ਚ ਜਾਣ ਦੇ ਯੋਗੇ ਸਨ।
ਹੂੰ ਹੂੰ
ਇਹਨਾਂ ਗੱਲ ਮਿਨੋਰਟੀ ਕਮਿਸ਼ਨ ਤੇ ਮੁਕਾ ਦਿੱਤੀ।
ਹੂੰ
ਹੁਣ ਵੀ ਬੜੇ ਜੁਝਾਰੂ ਬੰਦੇ ਨੇ, ਐਸੇ ਬੰਦੇ ਨੇ ਜਿਹੜਾ ਦਿਨ ਰਾਤ ਇੱਕ ਕੀਤੀ ਹੈ ਕੌਮ ਦੇ ਲਈ।
ਹੂੰ
ਅੱਜ ਵੀ ਬੰਦੇ ਹੈਗੇ ਨੇ ਜਿਹਨਾਂ ਨੂੰ ਰਾਜ ਸਭਾ 'ਚ ਭੇਜਿਆ ਜਾ ਸਕਦਾ। ਝਾਤੀ ਕਿਹਨੇ ਮਾਰਨੀ,
ਹੂੰ
ਖਿਆਲ ਕਿਹਨੇ ਕਰਨਾ? ਉਹੀ ਕਰੂਗਾ ਜਿਹੜਾ ਆਮ ਬੰਦੇ ਬਾਰੇ ਸੋਚਦਾ ਹੈ।
ਹੂੰ
ਇਹ ਸਰਕਾਰਾਂ ਦੀ ਨਲਾਇਕੀ ਰਹੀ, ਮੈਂ ਕਹਿੰਦਾ ਨਾਕਾਮੀ ਰਹੀ ਹੈ, ਔਰ ਅਜੇ ਤੱਕ ਵੀ ਇਹ ਨਾਂ ਨਹੀਂ ਲੈਂਦੇ ਕਿ ਕੋਈ ਮਸੀਹ ਬੰਦਾ ਰਾਜ ਸਭਾ ਜਾ ਸਕੇ, ਵਿਧਾਨ ਸਭਾ ਚ ਆ ਸਕੇ।
ਹੂੰ
ਲੋਕ ਕੋਈ ਨਾਂ ਨਹੀਂ ਲੈ ਰਿਹਾ। ਜਦੋਂ ਕੋਈ ਪੂਰੇ ਤੀਬਰ ਇੱਛਾ ਰੱਖਦਾ ਹੈ ਜਾਂ ਇਹਨਾਂ ਨੂੰ ਦਿਖ ਜਾਂਦਾ ਕਿ ਆਹ ਬੰਦਾ ਕੁਝ ਕਰ ਸਕਦਾ, ਉਹਦੇ ਉਹਨੂੰ ਮਿਨੋਰਟੀ ਕਮਿਸ਼ਨ ਦਾ ਚੇਅਰਮੈਨ ਬਣਾ ਦਿੰਦੇ ਆ ਤੇ ਉਹਦੇ ਫੁੱਲ ਸਟਾਪ ਲਾ ਦਿੰਦੇ ਆ, ਉਹਦੇ ਉਹਦਾ ਕੈਰੀਅਰ ਖਤਮ ਕਰ ਦਿੰਦੇ ਆ, ਜਿਹੜੀ ਕਿ ਬਿਲਕੁਲ ਰੋਂਗ ਗੱਲ ਹੈ, ਗਲਤ ਗੱਲ ਹੈ।
ਹੂੰ
ਅੱਜ ਮੈਂ ਕਹਾਂਗਾ ਵੀ ਹੱਥ ਜੋੜੇ ਤੁਹਾਡੇ, ਸਾਨੂੰ ਇਹ ਚੇਅਰਮੈਨ ਨਹੀਂ ਚਾਹੀਦੀ, ਸਾਨੂੰ ਰਾਜ ਸਭਾ ਚਾਹੀਦੀ।
ਹੂੰ
ਸਾਨੂੰ ਨਹੀਂ ਚਾਹੀਦੀ ਚੇਅਰਮੈਨੀ, ਸਾਨੂੰ ਰਾਜ ਸਭਾ 'ਚ ਭੇਜੋ। ਕੋਈ ਮਸੀਹ ਭਾਈਚਾਰੇ ਦਾ ਬੰਦਾ ਜਿਹੜਾ ਰਾਜ ਸਭਾ 'ਚ ਭੇਜੋ ਤਾਂ ਕਿ ਅਸੀਂ ਆਪਣਾ ਪੱਖ ਰੱਖ ਸਕੀਏ, ਕਾਨੂੰਨ ਸਾਡੇ ਤੋਂ ਥੋਪੇ ਨਾ ਜਾਣ,
ਹੂੰ
ਅਸੀਂ ਆਪਣੀ ਕੋਈ ਸੁਝਾਅ ਦੇ ਸਕੀਏ, ਆਪਣੀ ਕੌਮ ਦੀ ਗੱਲ ਕਰ ਸਕੀਏ। ਰਾਜ ਸਭਾ ਕਿਉਂ ਨਹੀਂ?
ਹੂੰ।
ਰਾਜ ਸਭਾ ਕਿਉਂ ਨਹੀਂ? ਮਿਨੋਰਟੀ ਕਮਿਸ਼ਨ ਦੀ ਚੇਅਰਮੈਨ ਇੱਕ ਉਹ ਨਿੱਪਲ ਆ ਸ਼ਹਿਦ ਵਾਲਾ, ਨਾ ਜਿਹੜਾ ਸੁੱਕਦਾ ਨਾ ਮੁੱਕਦਾ, ਉਹਦੇ ਵਿੱਚ ਕੁਝ ਵੀ ਨਹੀਂ ਹੈ। ਮਿਨੋਰਟੀ ਕਮਿਸ਼ਨ ਰਿਕਮੈਂਡ ਕਰ ਸਕਦਾ, ਕੋਈ ਫੰਡ ਰਿਲੀਜ਼ ਨਹੀਂ ਕਰ ਸਕਦਾ। ਆਪਣੇ ਆਪ 'ਚ ਉਹ ਪਾਵਰਾਂ ਨਹੀਂ ਹੈਗੀਆਂ ਉਸ ਸੀਟ ਤੇ, ਜਿਸ ਸੀਟ ਦੇ ਨਾਲ ਇੱਕ ਜਿਹੜੀ ਕੌਮ ਆ ਉਹਨੂੰ ਉਠਾਇਆ ਜਾ ਸਕੇ, ਉਹਦੇ ਵਿੱਚ ਉਹ ਜਾਨ ਨਹੀਂ ਹੈਗੀ। ਤੇ ਉਹ ਰਾਈਜ਼ ਕਰਦੇ ਪਏ ਸਨ ਤੇ ਉਹਨਾਂ ਨੂੰ ਮਿਨੋਰਟੀ ਕਮਿਸ਼ਨ ਦਾ ਚੇਅਰ ਬਣਾਉਣਾ ਤਾ ਸਾਰੀ ਸਾਡੀ ਕੌਮ ਦੀ ਗਰੋਥ ਉੱਥੇ ਹੀ ਰੁਕ। ਪੰਜ ਸਾਲ ਫਿਰ ਪੰਜ ਸਾਲ ਬਣਾ ਦਿੱਤਾ ਗਿਆ, ਉਸ ਤੋਂ ਬਾਅਦ ਫਿਰ ਪੰਦਰਾਂ ਸਾਲ ਮਿਨੋਰਟੀ ਕਮਿਸ਼ਨ ਦੀ ਚੇਅਰਮੈਨੀ ਮਸੀਹ ਕੌਮ ਕੋ ਰਹੀ ਆ। ਕੀ ਬਣਿਆ ਮਸੀਹ ਕੌਮ? ਇੱਕ ਪੰਦਰਾਂ ਸਾਲ 'ਚ ਇੱਕ ਲੀਡਰ ਤੇ ਬਿਲਡ ਹੋਣਾ ਚਾਹੀਦਾ ਜਿਹੜਾ ਸਾਡਾ ਵਿਧਾਨ ਸਭਾ ਚੱਲ ਜੇ। ਇਹ ਸੀਟ, ਇਹ ਚੇਅਰਮੈਨੀ ਸਭ ਤੋਂ ਵੱਡਾ ਰੋੜਾ ਆ ਸਾਡੇ ਪੋਲੀਟੀਕਲ ਕਰੀਅਰ ਤੇ। ਜਦੋਂ ਕੋਈ ਰਾਈਜ਼ ਕਰਦਾ, ਜਦੋਂ ਕੋਈ ਰਾਈਜ਼ ਕਰਦਾ, ਉਹਨੂੰ ਇਹ ਮਿਨੋਰਟੀ ਕਮਿਸ਼ਨ ਦੀ ਚੇਅਰਮੈਨ ਦੇ ਕੇ ਉੱਥੇ ਹੀ ਸਟਾਪ ਕਰਾਤਾ ਜਾਂਦਾ। ਇਹ ਇੱਕ ਪੋਲੀਟੀਕਲ ਕੈਰੀਅਰ ਦਾ ਅੰਤ ਆ ਇਹ ਚੇਅਰਮੈਨ ਜਿਹੜੀ।